ਅੰਮ੍ਰਿਤਸਰ ਦੇ ਵਿੱਚ ਵਿਦੇਸ਼ ਭੇਜਣ ਦੇ ਨਾਮ ਤੇ ਲੱਖਾਂ ਦੀ ਵੱਜੀ ਠੱਗੀ, ਏਜੰਟ ਦਫ਼ਤਰ ਛੱਡ ਕੇ ਭੱਜਦੇ ਨਜ਼ਰ ਆਏ। ਠੱਗੀ ਦੇ ਸ਼ਿਕਾਰ ਲੋਕਾਂ ਨੇ ਇਹਨਾਂ ਕਰਮਚਾਰੀਆਂ ਨੂੰ ਭੱਜ ਕੇ ਫੜਿਆ ਤੇ ਪੁਲਿਸ ਨੂੰ ਕੀਤਾ ਗਿਆ ਸੂਚਿਤ। ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਜੀ ਹਾਂ, ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਥਾਣਾ ਰਣਜੀਤ ਐਵਨਿਊ ਦੇ ਅਧੀਨ ਆਉਣ ਵਾਲੇ ਇਲਾਕਿਆਂ ਦੇ ਵਿੱਚ ਵਿਦੇਸ਼ ਭੇਜਣ ਦੇ ਨਾਂ ਤੇ ਇੱਕ ਨਿੱਜੀ ਏਜੰਟ ਵੱਲੋਂ ਲੱਖਾਂ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਆਇਆ ਸਾਹਮਣੇ। ਇਹ ਠੱਗੀ ਬਠਿੰਡਾ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਸ਼ਿਕਾਇਤ ਤੋਂ ਬਾਅਦ ਆਈ ਹੈ। ਮੰਗਲਜੀਤ ਸਿੰਘ ਸ਼ਿਕਾਇਤਕਰਤਾ ਦੇ ਅਨੁਸਾਰ ਏਜੰਟ ਨੇ ਲੋਕਾਂ ਤੋਂ ਵਿਦੇਸ਼ ਭੇਜਣ ਦੀ ਗਰੰਟੀ ਦੇ ਕੇ ਲੱਖਾਂ ਰੁਪਏ ਹਾਸਲ ਕੀਤੇ, ਪਰ ਨਾ ਤਾਂ ਕਿਸੇ ਦਾ ਵੀਜ਼ਾ ਮਿਲਿਆ, ਨਾ ਹੀ ਰਕਮ ਵਾਪਸ ਕੀਤੀ। ਅੱਜ ਏਜੰਟ ਨੇ ਪੀੜਤਾਂ ਨੂੰ ਦਫ਼ਤਰ ਬੁਲਾ ਕੇ ਰਕਮ ਵਾਪਸ ਕਰਨ ਦਾ ਵਾਅਦਾ ਕੀਤਾ ਸੀ, ਪਰ ਜਦੋਂ ਲੋਕ ਦਫ਼ਤਰ ਪਹੁੰਚੇ ਤਾਂ ਏਜੰਟ ਅਤੇ ਉੱਥੇ ਕੰਮ ਕਰ ਰਹੇ ਕਰਮਚਾਰੀ ਦਫ਼ਤਰ ਛੱਡ ਕੇ ਭੱਜ ਗਏ। ਇਹ ਘਟਨਾ ਤੋਂ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਨੇ ਦਫ਼ਤਰ ਕਰਮਚਾਰੀਆਂ ਦਾ ਪਿੱਛਾ ਕਰਕੇ ਉਹਨਾਂ ਨੂੰ ਕਾਬੂ ਕਰ ਲਿਆ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਥਾਣਾ ਰਣਜੀਤ ਐਵਨਿਊ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ।
ਜੀ ਤੁਹਾਡਾ?
ਮੰਗਲਜੀਤ ਹੈ ਜੀ ਨਾਂ।
ਕੀ ਗੱਲ ਹੋਈ, ਤੁਸੀਂ ਅੱਜ ਇੱਥੇ ਰਣਜੀਤ ਐਵਨਿਊ ਥਾਣੇ ਪਹੁੰਚੇ ਜੀ?
ਅਸੀਂ ਜੀ ਇੱਥੇ ਤੋਂ ਵੀਜ਼ਾ ਲਵਾਇਆ ਸੀ ਇਹਨਾਂ ਤੋਂ।
ਜੀ, ਕਿਹਦਾ ਵੀਜ਼ਾ ਸੀ?
ਗੁੱਡੀ ਦਾ ਸੀਗਾ ਜੀ ਮੇਰੀ ਦਾ।
ਕੀ ਨਾਮ ਉਹਨਾਂ ਦਾ?
ਜਸਨਦੀਪ ਭੁੱਲਰ ਹੈ ਜੀ।
ਜੀ, ਕਿੱਥੇ ਵੀਜ਼ਾ ਲਵਾਇਆ ਸੀ?
ਆਪਣੇ ਜੀ ਇਹ ਕੀ ਅਫਸਰ ਦਾ ਨਾਂ?
ਵੀਜ਼ਾ ਵਾਏ।
ਵੀਜ਼ਾ ਬਾਏ।
ਜੀ, ਤੇ ਕੀ ਗੱਲ ਹੋਈ?
ਗੱਲ ਕੀ ਹੋਈ ਜੀ, ਪਹਿਲਾਂ ਤਾਂ ਸਾਨੂੰ ਇਹਨਾਂ ਨੇ ਜਦੋਂ ਅਸੀਂ ਆਏ 2000 ਰੁਪਈਆ ਲੈਤਾ ਕੱਲਾ ਵੀਜ਼ਾ ਅਪਲਾਈ ਕਰਨ ਦਾ।
ਜੀ।
ਫਿਰ 4-5 ਦਿਨਾਂ ਬਾਅਦ ਕਹਿੰਦੇ ਤੁਹਾਡਾ ਆਫਰ ਲੈਟਰ ਆ ਗਿਆ, ਤੁਸੀਂ ਆਪਦਾ ਆ ਫਿੰਗਰਪ੍ਰਿੰਟ ਜੇ ਕਰਾ ਜਾਓ। 5000 ਉਦੋਂ ਦੇ ਗਏ ਜੀ।
ਜੀ।
20 ਕੁ ਦਿਨਾਂ ਬਾਅਦ ਕਹਿੰਦੇ ਜੀ ਤੁਹਾਡਾ ਵੀਜ਼ਾ ਆ ਗਿਆ, ਰੁਪਈਏ ਦੇ ਜੋ। ਆ 5 ਤਰੀਕ ਨੂੰ ਅਸੀਂ ਜੀ 3 ਲੱਖ ਰੁਪਈਆ ਦੇ ਗਏ।
ਜੀ।
ਉਹਦੇ ਸਾਨੂੰ ਕਹਿ ਕੇ ਵੀ ਸਬੂਤ ਸਾਨੂੰ ਕੋਈ ਨਹੀਂ ਦਿਖਾਇਆ। ਕਹਿੰਦੇ ਵੀ 24 ਘੰਟਿਆਂ ਦੇ ਵਿੱਚ ਤੁਹਾਡੇ ਮੋਬਾਈਲ ਤੇ ਸਾਰਾ ਕੁਝ ਆ ਜਾਊਗਾ, ਵਿੱਚ ਟਿਕਟ ਤੇ ਵਿੱਚ ਜਿਹੜੇ ਉਹ ਆਗੇ। ਤੇ ਅਸੀਂ 24 ਘੰਟੇ ਵੇਟ ਕਰਕੇ ਜਦੋਂ ਅਸੀਂ ਫੇਰ ਫੋਨ ਕਰਿਆ, ਕਹਿੰਦੇ ਜੀ ਕੋਈ ਉੱਥੇ ਨਾ ਕਮੀ ਰਹਿ ਗਈ ਵੀ ਤੁਸੀਂ ਵੇਟ ਕਰੋ ਇੱਕ ਅੱਧਾ ਦਿਨ। ਅਸੀਂ ਫੇਰ ਕਰਿਆ, ਉਦੋਂ ਬਾਅਦ ਫੇਰ ਅਸੀਂ ਫੋਨ ਕਰਿਆ, ਫਿਰ ਇਹ ਫੋਨ ਚੱਕਣੋਂ ਹਟ ਗਏ। ਇੱਕ ਦੋ ਦਿਨ ਅਸੀਂ ਫੇਰ ਨਾ ਆਏ ਵੀ ਚੱਲ ਕਈ ਵਾਰ ਊਂ ਨਾ ਚੱਕਿਆ ਹੋਵੇ। ਜਦੋਂ ਇਹਦਾ ਫੋਨ ਚੱਕਣੋਂ ਹਟ ਗਏ ਜੀ, ਜਦੋਂ ਅਸੀਂ ਆਏ, ਅਸੀਂ ਆਖਿਆ ਵੀ ਸਾਨੂੰ ਫਾਈਲ ਫੂਲ ਦਾ ਦਿਖਾਓ ਕਿਵੇਂ ਲੱਗੀ ਆ ਕੁਛ ਉਹ ਹੈ। ਸਾਨੂੰ ਇਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ। ਅਸੀਂ ਆਖਿਆ ਵੀ ਸਾਡੇ ਰੁਪਈਏ ਮੋੜ ਦਿਓ, ਅਸੀਂ ਤਾਂ ਲਵਾਉਂਦੇ ਨਹੀਂ। ਮੁੜ ਕੇ ਸਾਤੋਂ ਇਹਨਾਂ ਨੇ ਲਿਖਿਆ ਕੇ ਲੈ ਲਿਆ ਵੀ ਤੁਸੀਂ ਆਪਦੀ ਇਹ ਬੰਦ ਕਰਾਉਣਾ ਚਾਹੁੰਦੇ ਹੋ? ਮੈਂ ਕਿਹਾ ਹਾਂ ਜੀ ਬੰਦ ਕਰਾਉਣਾ। ਸਾਨੂੰ ਇਹਨਾਂ ਨੇ ਡੇਟ ਦੇਤੀ 6 ਕੁ ਦਿਨਾਂ ਦੀ, ਕਹਿੰਦੇ ਵੀ 6 ਕੁ ਦਿਨਾਂ ਨੂੰ ਰੁਪਈਏ ਲੈ ਜਾਓ। ਫੇਰ ਅਸੀਂ ਆਏ ਜੀ, ਉਹਦੇ ਫੇਰ ਲਾਰਾ ਲਾ ਤੇ ਕਹਿੰਦੇ ਵੱਡੇ ਸਰ ਹੈ ਨਹੀਂ ਗੇ, ਤੁਸੀਂ 5 ਕੁ ਦਿਨਾਂ ਨੂੰ ਆ ਜਾਓ। ਅੱਜ ਸੱਤਵਾਂ ਦਿਨ ਸੱਤਵਾਂ ਗੇੜਾ ਹੋ ਗਿਆ ਜੀ ਸਾਡਾ। ਅੱਜ ਜਦੋਂ ਅਸੀਂ ਆਏ, ਅੱਧੇ ਬੰਦੇ ਤਾਂ ਚੜ੍ਹ ਗਏ ਜੇ, ਅੱਧੇ ਥੱਲੇ ਖੜੇ ਸੀਗੇ। ਲਿਫਟ ਰਾਹੀਂ ਉਤਰ ਕੇ ਜੀ ਭੱਜ ਲਏ ਇਹ, ਤੇ ਅਸੀਂ ਮਾਰਕੀਟ ਚੋਂ ਫੜ ਲਏ। ਹਾਂਜੀ।
ਹੁਣ ਫੜ ਕੇ ਕਿੱਥੇ ਲਿਆਂਦੇ?
ਫੜ ਕੇ ਥਾਣੇ 'ਚ ਚੌਂਕੀ 'ਚ ਲਿਆਂਦੇ ਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਜੀ ਮੰਗ ਇਹੀ ਕਰਦੇ ਆ ਵੀ ਸਾਡੇ ਰੁਪਈਏ ਦੇ ਦੇਣ ਬਸ, ਹੋਰ ਤਾਂ।
ਕਿੰਨੇ ਪੈਸੇ ਠੱਗੀ ਦਾ?
ਸਾਡੇ ਜੀ 3,07,000 ਹੈ ਜੀ।
ਤੇ ਹੁਣ ਜਿਨ੍ਹਾਂ ਨੂੰ ਲਿਆਂਦਾ ਉਹ ਕੌਣ ਹੈ, ਮਾਲਕ ਹੈ ਜਾਂ ਕੌਣ?
ਨਹੀਂ ਜੀ, ਉਹ ਜਿਹੜੇ ਇੱਥੇ ਕੰਮ ਕਰਦੇ ਆ ਉਹੀ ਹੈ।
ਜੀ, ਜਦੋਂ ਤੁਸੀਂ ਆਂਦੇ ਸੀ ਤੇ ਇਹ
ਇਹੀ ਹੁੰਦੇ ਜੀ, ਮਾਲਕ ਦਾ ਅਸੀਂ ਦੇਖਿਆ ਵੀ ਨਹੀਂ ਵੀ ਕੌਣ ਆ ਮਾਲਕ ਕੌਣ ਨਾ।
ਅੱਛਾ, ਇਹਨਾਂ ਨਾਲ ਹੀ ਡੀਲ?
ਇਹਨਾਂ ਨਾਲ ਹੀ ਹੋਈ ਆ ਜੀ ਜਿਹੜੀ ਗੱਲ ਹੋਈ ਹੈ।
ਠੀਕ ਹੈ।
ਹਾਂਜੀ।
ਮੇਰਾ ਰਮਾਨ ਸਿੰਘ ਹੈ ਜੀ।
ਕੀ ਗੱਲ ਹੋਈ ਹੈ ਜੀ?
ਆਪਾਂ ਜੀ ਇਹਨਾਂ ਦੀ ਐਡ ਦੇਖੀ ਸੀ ਇੰਸਟਾਗ੍ਰਾਮ ਤੇ, ਤੇ ਉੱਥੋਂ ਦੇਖ ਕੇ ਵੀਜ਼ਾ ਲਗਵਾਇਆ ਸੀ ਇਹਨਾਂ ਕੋਲੋਂ। 4 ਜਨਵਰੀ ਕੋਲ ਵਿਜ਼ਿਟ ਕੀਤਾ ਸੀ ਇਹਨਾਂ ਕੋਲ, ਤੇ 4 ਜਨਵਰੀ 'ਚ ਇਹਨਾਂ ਨੇ ਲਈ ਸੀ ਰਜਿਸਟ੍ਰੇਸ਼ਨ ਫੀਸ ਸਾਡੇ ਕੋਲ 2000 ਰੁਪਈਆ। ਫਿਰ 15 ਜਨਵਰੀ 'ਚ ਇਹਨਾਂ ਨੂੰ ਬੁਲਾਇਆ ਸਾਨੂੰ, ਤੁਹਾਡੀ ਆਫਰ ਲੈਟਰ ਆ ਗਈ ਆ ਤੇ ਤੁਸੀਂ ਆਪਦਾ ਫਿੰਗਰ ਕਰਾ ਜਾਓ। ਉਦੋਂ ਸਾਡੇ ਕੋਲ ਇਹਨਾਂ 5000 ਰੁਪਈਆ ਲਿਆ। ਫਿਰ ਕਰਾ ਕਰ ਕਰਾ ਕੇ ਸਾਡਾ 3 ਮਾਰਚ ਨੂੰ ਸਾਡਾ ਵੀਜ਼ਾ ਆ ਗਿਆ ਜੀ। ਇਹਨਾਂ ਦੱਸਿਆ ਸਾਨੂੰ ਤੁਹਾਡਾ ਵੀਜ਼ਾ ਆ ਗਿਆ ਤੇ ਤੁਸੀਂ ਆਪਦੀ ਪੇਮੈਂਟ ਕਰ ਜਾਓ, ਤੇ ਅਸੀਂ 4 ਮਾਰਚ ਨੂੰ ਆਏ ਤੇ ਇਹਨਾਂ ਨੂੰ ਪੇਮੈਂਟ ਦੇ ਗਏ।
ਕਿੰਨੀ ਪੇਮੈਂਟ ਦਿੱਤੀ?
ਪੇਮੈਂਟ ਦਿੱਤੀ ਜੀ 3 ਲੱਖ। 3 ਲੱਖ ਦਿੱਤਾ ਇਹਨਾਂ ਨੂੰ ਜੀ। ਇਹਨਾਂ ਨੇ ਸਾਨੂੰ ਉੱਦਾਂ ਹੀ ਦਿਖਾ ਦਖੂ ਕੇ ਵੀਜ਼ਾ, ਮਤਲਬ ਨੰਬਰ ਹਾਈਡ ਕਰਕੇ ਕੁਝ ਦਿਖਾਤਾ ਸਾਨੂੰ, ਤੇ ਕਹਿੰਦੇ 24 ਤੋਂ 48 ਘੰਟੇ ਤੁਹਾਡੇ ਸਾਰੇ ਡਾਕੂਮੈਂਟ ਉਧਰੋਂ ਆ ਜਾਣਗੇ ਕੰਪਨੀ 'ਚੋਂ ਤੇ ਤੁਸੀਂ ਰਿਸੀਵ ਕਰ ਲਿਓ। ਇੱਦਾਂ ਕਰਦਿਆਂ ਹਫਤਾ ਲੰਘ ਗਿਆ, 10 ਦਿਨ ਲੰਘ ਗਏ, ਫੋਨ ਚੱਕਣੋਂ ਹਟ ਗਏ, ਘੱਟ ਘੱਟ ਚੱਕਣ ਲੱਗ ਪਏ। ਤੇ ਫਿਰ ਮਹੀਨਾ ਡੇਢ ਲੰਘ ਗਿਆ, ਤੇ ਫਿਰ ਕਹਿੰਦੇ ਉਧਰੋਂ ਟਿਕਟ ਨਹੀਂ ਆ ਰਹੀ। ਟਿਕਟ ਦਾ ਪੈਕੇਜ ਵਿੱਚੇ ਸੀਗਾ, ਤੇ ਫਿਰ ਕਹਿਣ ਲੱਗ ਪਏ ਟਿਕਟ ਨਹੀਂ ਆ ਰਹੀ, ਤੁਸੀਂ ਆਪਦੀ ਟਿਕਟ ਕਰਾ ਲਓ, ਟਿਕਟ ਦੇ ਪੈਸੇ ਦੇ ਜਾਓ। ਫਿਰ 90,000 ਅਸੀਂ ਹੋਰ ਦੇ ਕੇ ਗਏ ਇਹਨਾਂ ਨੂੰ। ਤੇ ਫਿਰ ਕਹੀ ਜਾਣ ਬਾਕੀ ਬੱਚੇ, ਇਹ ਗਰੁੱਪ ਵੀਜ਼ਾ ਆ, ਬਾਕੀ ਬੱਚਿਆਂ ਦੀ ਪੇਮੈਂਟ ਨਹੀਂ ਆਈ, ਫਿਰ ਡਿਲੇ ਹੋ ਰਿਹਾ ਆ। ਫਿਰ 20 ਕੁ ਦਿਨ ਫਿਰ ਲੰਘ ਗਏ ਜੀ। 20 ਕੁ ਦਿਨ ਲੰਘ ਗਏ, ਫਿਰ ਕਹਿੰਦੇ ਜੀ ਸਾਡੇ ਦੋ ਕੰਟਰੈਕਟਰ ਸੀਗੇ ਉੱਥੇ, ਇੱਕ ਕੰਟਰੈਕਟਰ ਰਹਿ ਗਿਆ ਜੀ ਤੇ ਉਹ ਇੰਨਾ ਭਾਰ ਨਹੀਂ ਚੱਕਦਾ, ਤੇ ਇਹਨਾਂ 6 ਲੱਖ 'ਚ ਗੱਲ ਹੋਈ ਸੀਗੀ, ਤਿੰਨ ਇੱਧਰ ਦੇਣਾ ਤਿੰਨ ਇੱਧਰ। 3 ਲੱਖ ਦੇ ਕੇ ਅਸੀਂ 90,000 ਟਿਕਟ ਦਾ ਵੀ ਦੇ ਕੇ, ਫਿਰ ਕਹਿੰਦੇ ਜਿਹੜੇ ਉੱਧਰ ਪੈਸੇ ਰਹਿੰਦੇ ਆ ਜੀ, ਜਿਹੜੇ ਉੱਧਰ ਦੇਣੇ ਆ, ਉਹ ਵੀ ਸਾਨੂੰ ਇੱਥੇ ਕਲੀਅਰ ਕਰਾਓ, ਤੁਹਾਡੀ ਟਿਕਟ ਕਰਾ ਦੇਣੇ ਆ। ਤੇ ਜਾਂ ਤੁਸੀਂ ਆਪਦੀ ਆਪ ਹੀ ਕਹਿਣ ਲੱਗ ਪਏ ਤੁਸੀਂ ਕੈਂਸਲੇਸ਼ਨ ਪਾ ਸਕਦੇ ਆ ਆਪਦੀ। ਅਸੀਂ ਉਦਣ ਪੈਸੇ ਨਹੀਂ ਦਿੱਤੇ, ਅਸੀਂ ਕੈਂਸਲੇਸ਼ਨ ਪਾ ਗਏ ਆਪਦੀ, ਤੇ ਸਾਨੂੰ 15 ਦਿਨਾਂ ਦਾ ਟਾਈਮ ਦਿੱਤਾ ਜੀ, ਲਿਖ ਕੇ ਦਿੱਤਾ ਇਹਨਾਂ ਨੇ ਤੁਹਾਡੀ ਪੇਮੈਂਟ ਵਾਪਸ ਕਰ ਦਿੱਤੀ ਜਾਏਗੀ। ਤੇ ਉਹ ਕਰ ਕਰਾ ਕੇ ਫਿਰ ਲੰਘ ਗਿਆ ਮਹੀਨਾ ਕੁ।
ਅੱਜ ਕੀ ਹੋਇਆ ਜੀ?
ਅੱਜ ਤਾਂ ਹੁਣ ਅਸੀਂ ਥੋੜਾ ਲੇਟ ਹੋ ਗਏ, ਸਾਡੇ ਨਾਲ ਦੇ ਆਏ ਹੋਏ ਸੀਗੇ ਤੇ ਇਹ ਕਹਿੰਦੇ ਜੀ ਅਸੀਂ ਆਏ ਆ ਪੈਸੇ ਲੈਣ, ਸਾਨੂੰ ਅੱਜ ਦਾ ਟਾਈਮ ਦਿੱਤਾ ਸੀ ਦੁਬਾਰਾ। ਤੇ ਇਹ ਜਾਣ ਲੱਗੇ ਉੱਪਰ ਤੇ ਉਹ ਲਿਫਟ ਦੇ ਥੱਲੇ ਆ ਕੇ ਭੱਜਣ ਲੱਗੇ ਤੇ ਹੁਣ ਫੜੇ ਆ ਉਹਨੂੰ। ਹਾਂਜੀ।
ਕਿੱਥੇ ਲਿਆਂਦੇ?
ਇੱਥੇ ਥਾਣੇ 'ਚ ਲਿਆਂਦੇ ਅੰਮ੍ਰਿਤਸਰ ਰਣਜੀਤ ਐਵਨਿਊ। ਮੰਗ ਇਹ ਹੈ ਜੀ ਸਾਡੇ ਪੈਸੇ ਵਾਪਸ ਹੋ ਜਾਣ, ਕਰਜ਼ਾ ਲੈ ਕੇ ਜਿਹੜੇ ਅਸੀਂ ਦਿੱਤੇ ਇਹਨਾਂ ਨੂੰ। ਹਾਂਜੀ।
ਜੀ ਤੁਹਾਡਾ?
ਮੇਰਾ ਨਾਮ ਮੰਜੂ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਜ਼ਿਲ੍ਹਾ ਕਪੂਰਥਲਾ ਦੇ ਰਹਿਣ ਵਾਲੇ ਹਾਂ।
ਅੱਜ ਕੀ ਗੱਲ ਹੋਈ, ਤੁਸੀਂ ਅੰਮ੍ਰਿਤਸਰ ਪਹੁੰਚੇ ਰਣਜੀਤ ਐਵਨਿਊ?
ਹਾਂਜੀ, ਅਸੀਂ ਰਣਜੀਤ ਐਵਨਿਊ ਪਹੁੰਚੇ, ਸਾਨੂੰ ਸਵੇਰ ਦੇ ਫੋਨ ਆਉਣ ਡੇ ਕਿ ਕਹਿੰਦੇ ਕਿ ਤੁਸੀਂ ਆ ਜਾਓ ਮੈਡਮ, ਪੇਮੈਂਟ ਲੈ ਕੇ ਆ ਜਾਓ, ਮਹੀਨੇ ਦੇ ਵਿੱਚ ਵਿੱਚ ਤੁਹਾਡਾ ਆਸਟ੍ਰੇਲੀਆ ਦਾ ਵਰਕ ਵੀਜ਼ਾ ਲਵਾ ਦਾਂਗੇ। ਅੱਜ ਅਸੀਂ ਐਕਚੁਅਲੀ ਪੇਮੈਂਟ ਲੈ ਕੇ ਹੀ ਆਏ ਸੀਗੇ, ਸਾਡੇ ਆਉਂਦਿਆਂ ਨੂੰ ਇਹ ਦੂਸਰੇ ਕਲਾਇੰਟ ਜਿਹੜੇ ਇਹਨਾਂ ਦੇ ਆਏ ਹੋਏ ਸੀਗੇ, ਉਹਨਾਂ ਨੇ ਰੌਲਾ ਪਾਇਆ ਸੀ ਕਾਫੀ। ਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਗੱਲਬਾਤ ਹੋਈ ਹੈ, ਕਿ ਇੱਥੇ ਕਿਉਂ ਇਕੱਠੇ ਹੋਏ? ਉਹਨਾਂ ਨੇ ਕਿਹਾ ਕਿ ਸਾਡਾ ਮੈਡਮ 3 ਲੱਖ ਰੁਪਈਆ ਲੈ ਕੇ ਚਲੇ ਗਏ। ਬਾਕੀ ਸਾਰੀ ਵਾਰਦਾਤ ਜੋ ਵੀ ਹੈਗੀ ਸਾਡੇ ਸਾਹਮਣੇ ਹੀ ਉਹ ਫੜੇ ਗਏ ਨੇਗੇ, ਭੱਜ ਗਏ ਸੀਗੇ। ਤੇ ਮਤਲਬ ਚਲੋ ਅਸੀਂ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਕਿ ਸਾਨੂੰ ਪਰਮਾਤਮਾ ਨੇ ਬਚਾ ਲਿਆ।
ਜੀ, ਤੁਸੀਂ ਪੈਸੇ ਦੇਣ ਆਏ ਸੀ?
ਹਾਂਜੀ, ਅਸੀਂ ਪੈਸੇ ਦੇ।
ਕਿੰਨੇ ਪੈਸੇ ਦੇਣ ਆਏ ਸੀ?
ਅਸੀਂ ਸਰ 3 ਲੱਖ ਰੁਪਈਆ ਦੇਣਾ ਸੀ।
ਜੀ, ਤਾਂ ਹੁਣ ਕੀ ਤੁਸੀਂ ਇਹਨਾਂ ਤੋਂ ਵੀਜ਼ਾ ਅਪਲਾਈ ਕਰਵਾ ਰਹੇ ਜੇ?
ਵਾਸਤੇ ਨਹੀਂ ਸਰ, ਮੇਰੇ ਵਾਸਤੇ।
ਕਿੱਥੋਂ ਲਈ ਅਪਲਾਈ ਕਰਵਾਉਣਾ ਸੀ ਉੱਦਾਂ?
ਆਸਟ੍ਰੇਲੀਆ ਦਾ ਵਰਕ ਵੀਜ਼ਾ ਸੀ।
ਠੀਕ। ਜਿਹੜਾ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਦਾ ਮਾਮਲਾ ਸਾਹਮਣੇ ਆਇਆ ਵੀਜ਼ਾ 5 ਕੰਪਨੀ ਤੋਂ, ਕੀ ਪੂਰਾ ਮੈਟਰ ਹੈ ਤੇ ਕੀ ਦਰਖਾਸਤ?
ਇਹਦਾ ਮੈਟਰ ਇਹ ਹੈ, ਇੱਕ ਦਰਖਾਸਤ ਮੰਗਲਜੀਤ ਸਿੰਘ ਰਾਮਨਗਰ ਬਠਿੰਡਾ ਤੋਂ ਮਸੂਲ ਹੋਈ ਆ, ਜਿਹਦੇ ਵਿੱਚ ਲੜਕੀ ਇਹਨਾਂ ਦੀ, ਉਹਨੂੰ ਬਾਹਰ ਘੱਲਣ ਦੇ ਨਾਂ ਤੇ ਵੀਜ਼ਾ 5 ਵਾਲਿਆਂ, ਇਮੀਗ੍ਰੇਸ਼ਨ ਵਾਲਿਆਂ ਨੇ 3,07,000 ਰੁਪਈਆ ਲੈ ਲਿਆ। ਤੇ ਅੱਜ ਇਹ ਆਏ ਨੇ ਤੇ ਉਹ ਦਫ਼ਤਰ ਛੱਡ ਕੇ ਤੇ ਭੱਜ ਗਏ। ਤੇ ਉਸ ਸੰਬੰਧ ਵਿੱਚ ਦਰਖਾਸਤ ਇਹਨਾਂ ਕੋਲ ਲੈ ਲਈ ਆ ਤੇ ਦਰਖਾਸਤ ਸੰਬੰਧੀ ਤਸਦੀਕ ਕੀਤਾ ਜਾ ਰਿਹਾ। ਜੋ ਗੱਲ ਸਾਹਮਣੇ ਆਵੇਗੀ, ਬਣਦੀ ਕਾਰਵਾਈ।
ਸਰ, ਜਿਹੜੇ ਵੀਜ਼ਾ ਕੰਪਨੀ ਵਾਲੇ ਸੀ, ਇਹਨਾਂ ਦੇ ਕੋਈ EMPLOYE ਵਗੈਰਾ ਵੀ ਉਹਨਾਂ ਨੇ ਤੁਹਾਡੇ ਕੋਲ?
ਹਾਂਜੀ।
ਕਿੰਨੇ EMPLOYE sir?
ਚਾਰ EMPLOYEES ਨੇ।
ਜੀ, ਤੇ ਸਰ ਵੀਜ਼ਾ
ਇਹ ਉਤਰ ਕੇ ਭੱਜ ਗਏ ਸੀ, ਇਹਨਾਂ ਨੂੰ ਤਾਂ ਕਰਕੇ ਉਹ ਫਿਰ ਨਾਲ ਲੈ ਆਂਦਾ। ਤੇ ਕੋਈ ਗੱਲ ਨਹੀਂ, ਇਹਨਾਂ ਤੇ ਜੋ ਤਸਦੀਕ ਸੰਬੰਧੀ ਤਸਦੀਕ ਕੀਤੀ ਜਾ ਰਹੀ ਹੈ, ਜੋ ਗੱਲ ਸਾਹਮਣੇ ਆਵੇਗੀ, ਕਾਰਵਾਈ।
ਠੀਕ।